ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਵੱਲੋਂ ਬਟਾਲਾ ਦੇ ਗਾਂਧੀ ਕੈਂਪ ਇਲਾਕੇ ਦੇ ਵਿੱਚ ਇੱਕ ਧਾਰਮਿਕ ਸਥਲ ਮੰਦਿਰ ਦੇ ਨਜ਼ਦੀਕ ਸਰਕਾਰ ਵੱਲੋਂ ਬਣਾਏ ਜਾ ਰਹੇ ਇਲਾਕੇ ਦੇ ਲੋਕਾਂ ਲਈ ਧਰਮਸ਼ਾਲਾ ਦੀ ਉਸਾਰੀ ਦਾ ਕੰਮ ਦੀ ਸ਼ੁਰੂਆਤ ਕਰਵਾਈ ਗਈ। ਉੱਥੇ ਹੀ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਕਲਸੀ ਨੇ ਦੱਸਿਆ ਹੈ ਕਿ ਇਹ ਲੋਕਾਂ ਦੀ ਮੰਗ ਸੀ ਕਿ ਇਲਾਕੇ ਦੇ ਲੋਕਾਂ ਲਈ ਉਹਨਾਂ ਦੀ ਸਰਕਾਰ ਵੱਲੋਂ ਹੁਣ ਤੱਕ ਕਰੀਬ 45 ਲੱਖ ਰੁਪਏ ਦੀ ਲਾਗਤ ਨਾਲ ਇਹ ਧਰਮਸ਼ਾਲਾ ਦਾ ਕੰਮ ਮੁਕੰਮਲ ਕਰਵਾਇਆ ਗਿਆ ਹੈ ਅਤੇ ਲੋਕਾਂ ਦੇ ਹਵਾਲੇ ਕੀਤਾ ਗਿਆ ਹੈ। SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਕੈਂਪ ਵਾਲੇ ਸਾਡੇ ਵਾਸੀਆਂ ਦੀ ਬੜੀ ਲੰਮੇ ਚਿਰ ਤੋਂ ਡਿਮਾਂਡ ਸੀ ਧਰਮਸ਼ਾਲਾ, ਔਰ ਅੱਜ ਉਸ ਇਹਨਾਂ ਦੇ ਜਿਹੜੇ ਸੁਪਨਿਆਂ ਨੂੰ ਬੂਰ ਪੈਣਾ ਸ਼ੁਰੂ ਹੋ ਗਿਆ। ਅੱਜ ਧਰਮਸ਼ਾਲਾ ਦਾ ਜਿਹੜਾ ਲੈਂਟਰ ਪੈਣ ਜਾ ਰਿਹਾ ਹੈ, ਮੈਂ ਬਜ਼ੁਰਗਾਂ ਨੂੰ ਇਹੋ ਬੇਨਤੀ ਕੀਤੀ ਹੈ, ਇੱਥੇ ਲੋਕਾਂ ਨੂੰ ਇਹੋ ਬੇਨਤੀ ਕੀਤੀ ਹੈ ਵੀ ਇਹ ਤੁਹਾਡੇ ਲਈ ਬਣਨ ਜਾ ਰਿਹਾ, ਇਹਦੀ ਦੇਖ ਰੇਖ ਤੁਸੀਂ ਰੱਖੋ, ਇਹਨੂੰ ਵਧੀਆ ਢੰਗ ਨਾਲ ਉਸਾਰੀ ਜਿਹੜੀ ਇਹਦੀ ਕਰਵਾਓ, ਤਾਂ ਜੋ ਕਿ ਇਹ ਪਹਿਲਾ ਲੈਂਟਰ ਪੈ ਗਿਆ, ਇਸ ਤੋਂ ਬਾਅਦ ਇੱਕ ਲੈਂਟਰ ਹੋਰ ਪਊਗਾ, ਪ੍ਰੋਪਰ ਵਧੀਆ ਤਰੀਕੇ ਨਾਲ ਤਿਆਰ ਕਰਕੇ ਅਸੀਂ ਇਹਨਾਂ ਲੋਕਾਂ ਦੇ ਹਵਾਲੇ ਕਰਾਂਗੇ ਔਰ ਇਹ ਵੀ ਮਾਣ ਮਹਿਸੂਸ ਕਰਨਗੇ ਵੀ ਵਾਕਿਆ ਹੀ ਕੋਈ ਨਾ ਕੋਈ ਵਧੀਆ ਚੀਜ਼। ਇਹ ਤਕਰੀਬਨ ਜੇਈ ਸਾਹਿਬ ਵੀ ਨਾਲ ਨੇ ਸਾਡੇ, ਇਹ 46 ਲੱਖ ਦੀ ਲਾਗਤ ਨਾਲ ਇਹ ਬਣਨ ਜਾ ਰਿਹਾ ਜੀ। ਵਿੱਚ ਹੀ ਬਿਜਲੀ ਦਾ ਕੰਮ, ਵਿੱਚ ਹੀ ਵਾਸ਼ਰੂਮ ਵਗੈਰਾ ਸਾਰਾ ਕੰਮ ਪ੍ਰੋਪਰ ਤਿਆਰੀ ਦੇ ਵਿੱਚ ਇਹਨੂੰ ਕੰਪਲੀਟ ਕਰਕੇ ਦਿੱਤਾ ਜਾਊਗਾ।
ਇਹ ਜੀ ਹਿਸਾਬ ਨਾਲ ਲੈਂਟਰ ਪੈਣ ਲੱਗਾ, ਮੰਦਰ ਦੇ ਵਿੱਚ ਧਰਮਸ਼ਾਲਾ ਬਣਨ ਡਈ ਹੈ ਸਾਰੀ ਪਬਲਿਕ ਵਾਸਤੇ। ਇਸ ਕਰਕੇ ਇਹਦਾ ਉਦਘਾਟਨ ਤਾਂ ਕੀਤਾ, ਡਬਲ ਸਟੋਰੀ ਬਣਨੀ ਹੈ ਇਸ ਕਰਕੇ।
ਕਿੰਨਾ ਕੁ ਪੁਰਾਣਾ ਮੰਦਿਰ ਆ ਜੀ?
ਪੁਰਾਣਾ ਮੰਦਰ ਦੇ ਹਿਸਾਬ ਨਾਲ ਇਹ 60-70 ਸਾਲ ਦਾ ਹੋਣਾ। ਇਹ ਬੜਾ ਪੁਰਾਣਾ ਹੈ ਮੰਦਰ। ਇਸ ਕਰਕੇ ਇਹ ਹੁਣ ਮੰਗ ਮੰਗੀ ਦੀ ਤੇ ਇਹ ਇਹਨਾਂ ਸ਼ੁਰੂ ਕਰ ਦਿੱਤੀ ਹੈ, ਬਣਾਤੀ ਹੈ ਡਬਲ ਸਟੋਰੀ। ਇੱਕ ਅੱਜ ਲੈਂਟਰ ਪੈਣ ਡਿਆ ਦਾ, ਇਹ ਡਬਲ ਸਟੋਰੀ ਹੋਣੀ ਹੈ ਇਹ।
ਕਿੰਨੀ ਦੇਰ ਤੋਂ ਮੰਗ ਸੀ ਤੁਹਾਡੀ?
ਇਹ ਜੀ ਸਾਡੀ ਮੰਗ ਸੀ ਕਿ ਇਹ ਜਦੋਂ ਬਣੇ ਨੇ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਤੇ ਉਦੋਂ ਤੋਂ ਲੈ ਕੇ ਲੱਗ ਪਏ ਆ ਬਣਾਉਣ। ਆਹ 20 ਸਾਲ ਤੋਂ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।